ਹੈਲੋ ਜੀ, Mrs Kaur ਦੇ ਬਲੌਗ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਰਾਣੀ ਦੀ ਕਹਾਣੀ। ਤੇ ਮੈਥੋਂ ਸੌਰੀ, ਦੋ ਕੁ ਦਿਨ ਹੋ ਗਏ ਕੋਈ ਵੀਡੀਓ ਪਾ ਨਹੀਂ ਹੋਈ, ਬਣਾਈ ਨਹੀਂ ਗਈ, ਬਿਜ਼ੀ ਸੀਗੇ ਵੀਕਐਂਡ ਤੇ, ਬਰਥਡੇ ਗੱਲ ਸੀਗੀ। ਹੁਣ ਅੱਜ ਮੈਂ ਕਿਹਾ ਚੱਲ ਕੋਈ ਨਾ ਕੋਈ ਮਾੜੀ ਮੋਟੀ ਵੀਡੀਓ ਸਿੱਟੀਏ, ਕਰੀਏ ਕੋਈ ਉੱਦਮ। ਹਾਂਜੀ, ਕਈ ਲੋਕਾਂ ਨੂੰ ਮੈਂ ਦੇਖਿਆ ਵਾ, ਬਹੁਤ ਲੋਕ ਹੁੰਦੇ ਆ ਇੰਡੀਆ ਵਿੱਚ, ਕੁਛ ਜ਼ਿਆਦਾ ਕਰਦੇ ਆ ਨਾ ਵੀ ਚਾਹੇ ਉਹਨਾਂ ਤੁਹਾਡਾ ਵਜੂਦ ਹੈ ਨਹੀਂ ਗਾ, ਪਰ ਉਹਨਾਂ ਨੇ ਸ਼ੋਅ ਆਫ ਬਾਹਲਾ ਕਰਨਾ ਵਾ। ਇੱਥੇ ਤਾਂ ਥੋੜ੍ਹਾ ਜਿਹਾ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਲੋਕ ਗੈਸ ਲਾ ਲੈਂਦੇ ਕੀ ਕੰਮ ਕਰਦੇ, ਕਿੱਥੇ ਹੈਗੇ ਆ। ਪਰ ਇੰਡੀਆ ਵਿੱਚ ਕਈ ਵਾਰੀ ਉਹਨਾਂ ਨੇ ਸਿਰਫ ਸ਼ੋਅ ਆਫ ਦੇ ਵਿੱਚ ਹੀ ਪੈਸਾ ਖਰਾਬ ਕਰੀ ਜਾਣਾ, ਜਿਹਦੀ ਕਿ ਕੋਈ ਉਹਨਾਂ ਨੂੰ ਵੈਲਿਊ ਹੈ ਨਹੀਂ ਗੀ। ਖਾਸ ਕਰਕੇ ਬੱਚੇ ਸਪੋਇਲ ਕੀਤੇ ਹੁੰਦੇ ਹਨਾ। ਇੱਥੇ ਹੁਣ ਬੱਚਿਆਂ ਨੂੰ ਪਹਿਲਾਂ ਜਦੋਂ ਹੀ ਥੋੜ੍ਹੇ ਜਿਹੇ ਵੱਡੇ ਹੋ ਜਾਂਦੇ, 5 ਕੁ ਸਾਲ ਦੇ ਹੋ ਜਾਣ, ਉਹਨਾਂ ਨੂੰ ਪਹਿਲਾਂ ਦੱਸ ਦਈਦਾ ਵੀ ਪੈਸੇ ਦੀ ਕੀ ਵੈਲਿਊ ਹੈਗੀ ਆ। ਅਤੇ ਉਹ ਫਿਰ ਪਹਿਲਾਂ ਜਦੋਂ ਹੀ ਉਹਨਾਂ ਨੇ ਚੀਜ਼ ਲੈਣੀ ਆ, ਉਹਨਾਂ ਨੇ ਪਹਿਲਾਂ ਪੁੱਛਣਾ ਵਾ ਵੀ ਕਿੰਨੇ ਦੀ ਆ। ਫਿਰ ਵਰਕਆਊਟ ਕਰ ਲੈਂਦੇ ਆ ਵੀ ਇਹ ਮਹਿੰਗੀ ਆ ਜਾਂ ਸਸਤੀ ਆ। ਅਤੇ ਹੁਣ ਜਦੋਂ ਆਪਾਂ ਘਰ ਬਣਾਉਂਦੇ ਹਾਂ, ਇੰਨਾ ਸੌਖੇ ਤਾਂ ਘਰ ਬਣਦੇ ਨਹੀਂ ਹੈ ਨਾ। ਘਰ ਬਣਾਉਂਦੇ ਹਾਂ ਆਪਾਂ, ਕਿੰਨਾ ਕੁਛ ਘਰ ਤਾਂ ਆਪਾਂ ਲੈ ਲੈਂਦੇ ਹਾਂ, ਪਰ ਜਿਹੜਾ ਉਹਨੂੰ ਤੋਰਨਾ ਬਾਅਦ ਵਿੱਚ, ਉਹ ਕਈ ਵਾਰੀ ਤੁਹਾਡਾ ਔਖਾ ਹੋ ਜਾਂਦਾ ਵਾ। ਹੁਣ ਜਿਵੇਂ ਬਾਹਰ ਤੁਸੀਂ ਕੰਮ ਕਰਦੇ ਆ, ਜੇ ਕੰਮ ਤੋਂ ਜਵਾਬ ਹੋ ਗਏ ਜਾਂ ਉਹਨਾਂ ਨੇ ਬੰਦੇ ਕੱਢਣੇ ਆ, ਫਿਰ ਤੁਹਾਨੂੰ ਪਹਿਲਾਂ ਫਿਕਰ ਹੁੰਦਾ। ਜਿਹੜੇ ਤਾਂ ਹੈਗੇ ਸਿਆਣੇ ਬੰਦੇ, ਕਈ ਲੋਕ ਸਿਆਣੇ, ਉਹਨਾਂ ਨੂੰ ਪਤਾ ਜਾਂ ਤਾਂ ਹੋਵੇ ਇਨਕਮ ਤੁਹਾਡੀ ਸਾਈਡ 'ਤੇ ਆਈ ਜਾਂਦੀ ਆ, ਫਿਰ ਤੁਹਾਨੂੰ ਠੀਕ ਆ ਵੀ ਕੋਈ ਕੰਮ 'ਚ ਇਹੋ ਜਿਹਾ ਊਚ ਨੀਚ ਹੋ ਗਈ ਵੀ ਸਾਡਾ ਸਰ ਜੂਗਾ। ਅਤੇ ਕਈ ਲੋਕ ਕੀ ਹੁੰਦੇ ਆ, ਬਸ ਵੀ 10 ਪੌਂਡ ਜੇ ਹੈਗੇ ਆ, 11-12 ਦਾ ਟੇਵਾ ਲਾਉਣਾ ਵੀ ਉਨੇ ਕੁ ਖਰਚ ਲਈਏ। ਇਹ ਨਹੀਂ ਦਸਾਂ ਦੇ ਵਿੱਚੋਂ ਵੀ ਸੱਤ ਖਰਚ ਕੇ ਵੀ ਸਰ ਜਾਂਦਾ, ਤਿੰਨ ਕੁ ਸੇਵ ਕਰ ਲਈਏ। ਆਪਣੀ ਆਪਣੀ ਸੋਚ ਆ। ਹੁਣ ਜਿਹੜਾ ਘਰ ਆ, ਉਹਨੂੰ ਅਸੀਂ ਆਪਣਾ ਬਣਾ ਕੇ, ਉਹਨੂੰ ਮਹਿਸੂਸ ਕਰਕੇ, ਫਿਰ ਅਸੀਂ ਉਹਦੇ ਵਿੱਚ ਬਹੁਤ ਜਗ੍ਹਾ 'ਤੇ ਆਪ ਕੰਮ ਕਰਕੇ ਅਸੀਂ ਬਥੇਰੀ ਸੇਵਿੰਗ ਕਰ ਸਕਦੇ ਹਾਂ, ਜੇ ਕਰਨੀ ਵੀ ਆ। ਉਹਦੇ ਵਿੱਚੋਂ ਫਿਰ ਸਾਡੇ ਬਥੇਰੇ ਖਰਚੇ ਨਿਕਲ ਜਾਂਦੇ ਆ ਨਾ। ਅਤੇ ਜੇ ਅਸੀਂ ਕਹੀਏ ਵੀ ਨਹੀਂ, ਅਸੀਂ ਤਾਂ ਬਾਹਰੋਂ ਕੰਮ ਹੀ ਕਰਕੇ ਆਏ ਹਾਂ, ਕੰਮ ਵੀ ਕਈ ਵਾਰੀ ਹੁੰਦੇ ਆ, ਬਹੁਤ ਇਹੋ ਜਿਹੇ ਹੁੰਦੇ ਆ ਕਿ ਤੁਹਾਡੇ ਕੋਲ ਕਹਿੰਦੇ ਹੁੰਦੇ ਨਾ ਸਿਰ ਖੁਰਕਣ ਦਾ ਵਿਹਲ ਨਹੀਂ ਹੁੰਦਾ। ਫਿਰ ਤਾਂ ਤੁਹਾਡੇ ਚਲੋ ਜੇ ਇੰਨਾ ਕੰਮ ਆ ਅਤੇ ਫਿਰ ਤੁਹਾਡੇ ਪੈਸੇ ਵੀ ਬਣਦੇ ਆ, ਚਲੋ ਫਿਰ ਕਲੀਨਰ ਰੱਖੋ, ਨਾਲ ਤੁਹਾਡੇ ਕੱਪੜੇ ਕੁੱਪੜੇ ਧੋ ਜਿਆ ਕਰੇ। ਪਰ ਕਈ ਲੋਕ ਉੱਦਾਂ ਹੀ ਕਹਿੰਦੇ ਜੀ ਸਾਡੇ ਕਲੀਨਰ ਰੱਖੀ ਹੋਈ ਹੈ, ਕੱਪੜੇ ਉਹ ਧੋਂਦੀ ਆ, ਪ੍ਰੈਸ ਵੀ ਉਹ ਕਰਦੀ ਆ। ਅਤੇ ਉਹਨਾਂ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਹੈਗਾ ਵੀ ਸਾਡੇ ਕੋਲ ਕੁਛ ਜੁੜ ਰਿਹਾ ਕਿ ਨਹੀਂ ਜੁੜ ਰਿਹਾ, ਸਾਡੀ ਕੋਈ ਸੇਵਿੰਗ ਹੁੰਦੀ ਹੈ ਕਿ ਨਹੀਂ ਸੇਵਿੰਗ ਹੁੰਦੀ। ਤੁਸੀਂ ਆਪਣੇ ਜਾਣੀ ਦੀ ਉਸ ਘਰ 'ਤੇ ਹੱਕ ਜਤਾਓ। ਹੱਕ ਆਪਣਾ ਇਉਂ ਨਹੀਂ ਜਤਾਉਣਾ ਗਾ ਵੀ ਇਹ ਕਿਉਂ ਅਸੀਂ ਵੀ ਇਹ ਕੀਤਾ, ਇਹ ਕੀਤਾ। ਨਹੀਂ, ਉਹਦੇ ਵਿੱਚ ਕੰਟਰੀਬਿਊਸ਼ਨ ਹੋਣੀ ਚਾਹੀਦੀ ਹੈ ਕੰਮ ਕਾਰ ਦੀ। ਕੋਈ ਪੈਸੇ ਦੀ ਕੰਟਰੀਬਿਊਸ਼ਨ ਕਰਦਾ, ਕੋਈ ਕੰਮ ਦੀ ਕਰਦਾ। ਕੰਟਰੀਬਿਊਸ਼ਨ ਤਾਂ ਹੈਗੀ ਆ ਨਾ, ਕਿ ਤੁਸੀਂ ਉਹਦੇ 'ਤੇ ਆਪਦਾ ਹੱਕ ਜਤਾਉਂਦੇ ਆ। ਹੱਕ ਆ ਜਿਹੜੀ ਇੱਕ ਹੋਰ ਚੀਜ਼ ਆ, ਗਲਤ ਪਾਸੇ ਦਾ ਨਹੀਂ ਹੱਕ। ਹੁਣ ਹੱਕ ਵਾਸਤੇ ਤਾਂ ਸਟ੍ਰਾਈਕ ਕਰਕੇ ਬੈਠੇ ਹੁੰਦੇ ਆ। ਇਹ ਤੁਸੀਂ ਆਪਦਾ ਰਾਈਟ ਸਮਝਦੇ ਆ ਵੀ ਅਸੀਂ ਇੱਥੇ ਰਹਿੰਦੇ ਹਾਂ, ਅਸੀਂ ਵੀ ਗੰਦ ਪਾਉਂਦੇ ਹਾਂ, ਖਰਚ ਹੁੰਦੇ ਆ, ਅਸੀਂ ਬਿਜਲੀ ਸਾੜਦੇ ਹਾਂ, ਅਤੇ ਵੀ ਸਾਨੂੰ ਵੀ ਕੁਛ ਕਰਨਾ ਚਾਹੀਦਾ। ਹੁਣ ਬਹੁਤ ਲੇਡੀਜ਼ ਹੁੰਦੀਆਂ ਜਿਹੜੀਆਂ ਕਹਿੰਦੇ ਸਾਨੂੰ ਕੁਛ ਕੁਕਿੰਗ ਨਹੀਂ ਕਰਨੀ ਆਉਂਦੀ ਗੀ, ਰੈਡੀਮੇਡ ਲੈ ਲਿਆ ਖਾਣਾ। ਹੁਣ ਜਿਹੜਾ ਆਪਾਂ ਘਰੇ ਖਾਣਾ ਬਣਾਉਣਾ, ਉਹਦੇ ਵਿੱਚ ਆਪਣੀ ਇੱਕ ਤਾਂ ਸੇਵਿੰਗ ਆ, ਦੂਜਾ ਹੈਲਥੀਅਰ ਬਹੁਤ ਆ, ਬਹੁਤ ਜ਼ਿਆਦਾ। ਕਿਉਂਕਿ ਜਿਹੜਾ ਹੁਣ ਇੰਨਾ ਚਿਰ ਫਰੀਜ਼ਰ 'ਚ ਰੱਖਣਾ, ਉਹਨਾਂ 'ਚ ਕਈ ਕੁਛ ਉਹਨਾਂ ਨੇ ਪਾਇਆ ਹੁੰਦਾ, ਪ੍ਰੀਜ਼ਰਵੇਟਿਵ ਪਾਏ ਹੁੰਦੇ ਆ ਵੀ ਉਹ ਠੀਕ ਠਾਕ ਰਵੇ, ਹੈ ਨਾ, ਡੇਟ ਪਾਈ ਹੁੰਦੀ ਆ। ਹੁਣ ਆਪਾਂ ਉਦੋਂ ਹੀ ਫਰੈਸ਼ ਬਣਾਉਣਾ, ਉਦੋਂ ਹੀ ਖਾ ਲੈਣਾ, ਇਹਦੇ ਵਰਗੀ ਕੋਈ ਰੀਸ ਨਹੀਂ ਹੈਗੀ। ਅਤੇ ਹਮੇਸ਼ਾ ਆਪਾਂ ਆਪਦੇ ਘਰ ਨੂੰ ਜਾਣੀ ਦੀ ਸੋਹਣਾ ਬਣਾਉਣ ਵਾਸਤੇ ਜਾਂ ਉਹਨੂੰ 'ਤੇ ਹੱਕ ਜਤਾਉਣ ਵਾਸਤੇ ਬਈ ਆਪਣੀ ਕੰਟਰੀਬਿਊਸ਼ਨ ਕਰੀਏ। ਹੁਣ ਆਪਾਂ ਦੇਖ ਲੈਂਦੇ ਹਾਂ, ਲੋਕਾਂ ਦੀ ਨਿਗਾਹ 'ਚ ਇਹ ਆ ਜਿਹਦੇ ਕੋਲ ਵੱਡਾ ਘਰ ਆ ਗਿਆ, ਵੱਡੀਆਂ ਕਾਰਾਂ ਆ ਗਈਆਂ, ਉਹ ਲੋਕ ਅਮੀਰ ਆ। ਨਹੀਂ, ਇਹ ਆਪਣੀ ਵਹਿਮ ਆ। ਅਮੀਰ ਤੁਸੀਂ ਉਦੋਂ ਹੀ ਹੁੰਦੇ ਆ ਜਦੋਂ ਤੁਹਾਨੂੰ ਇਹ ਪਤਾ ਲੱਗਦਾ ਵੀ ਤੁਸੀਂ ਆਪਦਾ ਘਰ ਆ ਜਿਹੜਾ ਫਰੀ ਹੋਲਡ ਕਰ ਲਿਆ, ਬਿੱਲ ਆ ਜਿਹੜੇ ਤੁਹਾਡੇ ਬੜੇ ਵਧੀਆ ਆਰਾਮ ਨਾਲ ਚੱਲੀ ਜਾਂਦੇ ਆ, ਕਾਰਾਂ ਦੀ ਮੇਨਟੇਨੈਂਸ ਬਹੁਤ ਹੁੰਦੀ ਆ, ਘਰਾਂ ਦੀ ਮੇਨਟੇਨੈਂਸ ਬਹੁਤ ਹੋ ਜਾਂਦੀ ਆ। ਉਹ ਸਾਰੇ ਕੰਮ ਨੂੰ ਕੰਟਰੋਲ ਕਰਨ ਵਾਸਤੇ ਤੁਹਾਡੇ ਕੋਲੇ ਖਰਚ ਕਰਨ ਨੂੰ ਪੈਸੇ ਹੈਗੇ ਆ, ਫਿਰ ਤੁਸੀਂ ਅਮੀਰ ਆ। ਜੇ ਇਹ ਹੋਇਆ ਕਿ ਲੋਕ ਕਹਿ ਦਿੰਦੇ ਚੱਲ ਆਹ ਕੰਮ ਕਰਨਾ ਵਾ, ਆਹ ਥੋੜ੍ਹੇ ਜਿਹੇ ਮੈਂ ਤੋਂ ਲੈ ਲੈਂਦਾ, ਥੋੜ੍ਹੇ ਜਿਹੇ ਉਹ ਤੋਂ ਲੈ ਲਾ, ਮੈਂ ਤੈਨੂੰ ਮੋੜ ਦੂੰਗਾ। ਕਿਉਂਕਿ ਜਦ ਤੁਹਾਡੇ ਆਮਦਨ ਦਾ ਕੋਈ ਸਾਧਨ ਹੈ ਨਹੀਂ, ਤੁਸੀਂ ਮੋੜਨੇ ਕਿੱਥੋਂ ਆ ਫਿਰ? ਉਹ ਅਗਲੇ ਪਿੱਛੇ ਪਿੱਛੇ ਪੈਰ ਵੱਢਦੇ ਫਿਰਦੇ ਆ, ਫਿਰ ਉਹ ਕਹਿੰਦੇ ਚੱਲ ਛੱਡੋ ਖਹਿੜਾ, ਇਹਨੇ ਨਹੀਂ ਦੇਣੇ ਗੇ। ਇਹ ਜਿਹੜੀ ਆਦਤ ਆ ਨਾ, ਇਹ ਆਦਤ ਸਭ ਤੋਂ ਜ਼ਿਆਦਾ ਖਰਾਬ ਆ। ਆਦਤ ਜਿਹੜੀ ਹੋਣੀ ਆ, ਪੈਸਾ ਕਮਾਉਣਾ ਅਤੇ ਉਹਨੂੰ ਬਚਾਉਣਾ, ਬਚਾਉਣ ਦੀ ਆਦਤ ਆ ਜਿਹੜੀ ਉਹ ਬਹੁਤ ਵਧੀਆ ਵਾ, ਉਹ ਜ਼ਰੂਰ ਹੋਣੀ ਚਾਹੀਦੀ ਆ। ਉਹ ਇੱਕ ਕਾਮਯਾਬ ਇਨਸਾਨ ਹੋਊਗਾ ਜਿਹਨੂੰ ਬਚਾਉਣ ਦੀ ਆਦਤ ਆ। ਕਈ ਐਵੇਂ ਲੋਕ ਚੱਕਣ ਦੇ ਮਾਰੇ ਕਹਿੰਦੇ ਇਹ ਤਾਂ ਸੂਮ ਬਹੁਤ ਆ, ਇਹ ਤਾਂ ਇੰਨੇ ਪੈਸੇ ਖਰਚਦਾ ਨਹੀਂ, ਕਹਿੰਦਾ ਕਹੀ ਜਾਣ ਦਿਓ। ਪਰ ਤੁਸੀਂ ਦੇਖੋ ਆਪਦਾ, ਤੁਸੀਂ ਦੇਖੋ ਵੀ ਤੁਹਾਡਾ ਕਿੰਨਾ ਕੁ ਖਰਚ ਕਰਕੇ ਤੁਸੀਂ ਕੰਫਰਟੇਬਲ ਆ।
ਬਹੁਤ ਜ਼ਿਆਦਾ ਪੈਸੇ ਹੈਗੇ, ਖਰਚ ਲਓ, ਪਰ ਨੌਨਸੈਂਸ ਖਰਚਣ ਦਾ ਕੀ ਫਾਇਦਾ ਵਾ? ਜਿੰਨੀ ਕੁ ਚੀਜ਼ ਚਾਹੀਦੀ ਖਰਚੋ ਜ਼ਰੂਰ ਉੱਥੇ, ਆਪਾਂ ਕਮਾਏ ਆ, ਪਰ ਜਾਂਦੀ ਵਡਿਆਈ 'ਚ ਆ ਕੇ ਨਾ ਖਰਚੋ। ਮੇਰਾ ਮਤਲਬ ਇਹ ਆ, ਵਡਿਆਈ 'ਚ ਆ ਕੇ ਨਾ ਖਰਚੋ ਤੁਸੀਂ। ਬਚਾਉਣਾ, ਕਮਾਉਣੇ ਅਤੇ ਬਚਾਉਣੇ, ਇਹ ਸਾਡੀ ਗੁੱਡ ਹੈਬਿਟ ਆ, ਹੋਣੇ ਚਾਹੀਦੇ ਆ। ਕਈ ਲੋਕਾਂ ਦਾ ਕਿਉਂ ਅਸੀਂ ਹਾਰਡ ਵਰਕ ਕੀਤਾ, ਅਸੀਂ ਜੇ ਮਰਜ਼ੀ ਖਰਚੀਏ। ਖਰਚ ਲਓ, ਉਹ ਤਾਂ ਨਹੀਂ, ਪਰ ਐਵੇਂ ਅੰਨ੍ਹੇਵਾਹ ਅੰਨ੍ਹੇਵਾਹ ਕਹਿ ਦਿੰਦੇ, ਅੰਨ੍ਹੇਵਾਹ ਨਾ ਖਰਚੋ। ਮੇਰਾ ਖਿਆਲ ਬਹੁਤ ਹੋ ਗਿਆ ਇੰਨਾ ਕੁ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ।